ਇਹ ਕੁਦਰਤ ਦਾ ਇੱਕ ਨਿਯਮ ਹੈ ਜੀ। ਇਹ ਨਿਯਮ ਸਭ ਤੇ ਲਾਗੂ ਹੁੰਦਾ ਹੈ। ਮਹਾਰਾਜ ਨੇ ਬਾਣੀ 'ਚ ਵੀ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਹੈ। ਕਹਿੰਦੇ ਜੇ ਇਸ ਸਰੀਰ ਨੂੰ ਚੁੱਕ ਕੇ ਸਾੜ ਦਈਏ ਤਾਂ ਇਹ ਸਵਾਹ ਬਣ ਜਾਂਦਾ, ਰਾਖ ਬਣ ਜਾਂਦਾ ਹੈ। ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ, ਇਹ ਕੁਝ ਹੋ ਜਾਂਦਾ ਹੈ, ਭਸਮ ਹੋ ਜਾਂਦਾ ਹੈ। ਜੇ ਕਿਤੇ ਇਹਨੂੰ ਸਾੜਿਆ ਨਾ ਜਾਵੇ ਤੇ ਫਿਰ ਪਿਆ ਹੀ ਰਹਿ ਜਾਵੇ ਉਸ ਤਰ੍ਹਾਂ, ਇਸੇ ਤਨ ਦੇ ਵਿੱਚੋਂ ਕੀੜੇ ਪੈਦਾ ਹੋ ਕੇ ਇਸੇ ਤਨ ਨੂੰ ਖਾਣ ਲੱਗ ਪੈਂਦੇ। ਇਸੇ ਤਨ ਦੇ ਵਿੱਚੋਂ ਕੀੜੇ ਪੈਦਾ ਹੋ ਕੇ ਇਸੇ ਤਨ ਨੂੰ ਖਾਣ ਲੱਗ ਪੈਂਦੇ। ਅੱਜ ਕੱਲ੍ਹ ਸਾਨੂੰ ਬਹੁਤ ਕੁਝ ਦਿਖਾ ਦਿੱਤਾ ਜੀ ਲਾਈਨਾਂ ਦੇ ਨਾਲ ਕਿ ਤੇਰੇ ਤਨ ਦੇ ਉੱਪਰ ਵੀ ਇੱਕ ਸਰੀਰ ਵੱਸਦਾ ਹੈ, ਬਹੁਤ ਕੁਝ ਹੈ। ਹੁਣ ਵੀ ਵੱਸਦੇ ਨੇ, ਪਰ ਹੁਣ ਉਹ ਅਜੇ ਪੈਦਾ ਨਹੀਂ ਹੋਏ, ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਜੇ ਦਿਨ ਇਸ ਤਨ ਦੇ ਵਿੱਚੋਂ ਆਤਮਾ ਨਿਕਲ ਗਈ, ਫਿਰ ਉਹਨਾਂ ਕੀੜਿਆਂ ਨੇ ਪਰਬਲ ਹੋਣਾ, ਪੈਦਾ ਹੋਣਾ, ਉਹਨਾਂ ਕੀੜਿਆਂ ਨੇ ਇਸੇ ਸਰੀਰ ਨੂੰ ਖਾ ਜਾਣਾ, ਇਹਦੇ ਵਿੱਚੋਂ ਹੀ ਪੈਦਾ ਹੋ ਕੇ ਇਹਨੂੰ ਖਾ ਜਾਣਾ। ਮਹਾਰਾਜ ਕਹਿੰਦੇ ਹੈ ਤਾਂ ਕੱਚਾ ਘੜਾ, ਬਸ ਉਹਦੇ ਵਿੱਚ ਪਾਣੀ ਪਾ ਰਿਹਾ, ਕੋਈ ਬਹੁਤੀ ਉਮੀਦ ਨਾ ਰੱਖਿਆ ਕਰ। ਸਤਿਗੁਰੂ ਦਾ ਬਚਨ ਨੇ, ਕਹਿੰਦੇ ਜਬ ਜਰੀਏ ਤਬ ਹੋਏ ਭਸਮ ਤਨ, ਸਾੜ ਦਿੱਤਾ ਚੁੱਕ ਕੇ ਭਸਮ ਹੋ ਜਾਣਾ, ਰਾਖ ਹੋ ਜਾਣਾ, ਜਿਵੇਂ ਆਪਾਂ ਕਹਿੰਦੇ। ਰਹੇ ਕਿਰਮ ਦਲ ਖਾਈ, ਕਿਰਮ ਕਹਿੰਦੇ ਨੇ ਕੀੜੇ, ਰਹਿ ਗਿਆ ਕਿ ਸਾੜਿਆ ਨਾ ਗਿਆ, ਦਫਨਾ ਦਿੱਤਾ, ਉਹ ਕਬਰ ਦੇ ਵਿੱਚ ਵੀ ਕੀੜੇ ਬਣ ਕੇ ਇਹਨੂੰ ਖਾ ਗਏ, ਉੱਥੇ ਵੀ ਇਹਦਾ ਮਾਸ ਖਾ ਲਿਆ। ਸਤਿਗੁਰੂ ਕਹਿੰਦੇ ਕਾਚੀ ਗਾਗਰ ਨੀਰ ਭਰਦੇ, ਏਹਾ ਤਨ ਕੀ ਇਹ ਵਡਾਈ। ਕਾਹੇ ਭਈਆ ਫਿਰਤੋ ਫੂਲਿਆ ਫੂਲਿਆ, ਕਹਿੰਦੇ ਕਾਹਦਾ ਹੰਕਾਰ ਕਰਦਾ ਹੈ? ਕੋਈ ਹੰਕਾਰ ਨਾ ਕਰੇ, ਇਹ ਤਨ ਦੀ ਬਹੁਤੀ ਕੋਈ ਮਾਇਆ ਨਹੀਂ ਹੈ। ਜਦੋਂ ਇਹਨੂੰ ਸਾੜ ਦਿੱਤਾ, ਇਹਦੀ ਰਾਖ ਹੋ ਜਾਣੀ ਹੈ। ਜੇ ਰਹਿ ਗਿਆ ਇਹ, ਸਾੜਿਆ ਨਾ, ਦਫਨਾ ਦਿੱਤਾ ਜਾਂ ਪਿਆ ਰਹਿ ਗਿਆ, ਇਹਦੇ ਵਿੱਚੋਂ ਹੀ ਕੀੜੇ ਨਿਕਲਦੇ, ਕਿਤੋਂ ਬਾਹਰ ਨਹੀਂ ਆਉਂਦੇ। ਇਹਦੇ ਵਿੱਚੋਂ ਹੀ ਕੀੜੇ ਨਿਕਲ ਕੇ ਇਹਨੂੰ ਇਹ ਖਾ ਜਾਣਾ। ਭਾਵ ਤੇਰੇ ਤਨ ਵਿੱਚੋਂ ਹੀ ਕੀੜੇ ਨਿਕਲਦੇ ਨੇ, ਇਹਨਾਂ ਕੀੜਿਆਂ ਨੇ ਤੇਰੇ ਮਾਸ ਨੂੰ ਨੋਚ ਨੋਚ ਕੇ ਖਾ ਜਾਣਾ। ਇਹ ਤਨ ਦਾ ਬਸ ਇਹੀ ਕੁਝ ਹੈ। ਮਹਾਰਾਜ ਕਹਿੰਦੇ ਹਾਲ ਇਹੀ ਕੁਝ ਬਣਦਾ ਇਹਦਾ। ਇਸ ਕਰਕੇ ਕਾਸੇ ਦਾ ਹੰਕਾਰ ਨਾ ਕਰਿਆ ਕਰੇ ਬੰਦਾ। ਇਹ ਕੁਦਰਤ ਦਾ ਇੱਕ ਨਿਯਮ ਹੈ। ਕੁਝ ਕੁ ਪਹਿਰਾਂ ਪਿੱਛੋਂ ਇਸੇ ਤਨ ਦੇ ਵਿੱਚੋਂ ਕੀੜੇ ਨਿਕਲਦੇ ਨੇ ਤੇ ਇਸੇ ਤਨ ਨੂੰ ਖਾਣਾ ਆਰੰਭ ਕਰ ਦਿੰਦੇ ਨੇ, ਸਮਾਪਤ ਕਰ ਦਿੰਦੇ ਨੇ ਭਾਈ। ਕੁਦਰਤ ਦਾ, ਪਰਮਾਤਮਾ ਦਾ, ਇਹ ਕਹਿ ਲਈਏ ਜਾਂ ਪ੍ਰਕਿਰਤੀ ਦਾ ਇੱਕ ਨਿਯਮ ਹੈ। ਸਾਰਿਆਂ ਸਰੀਰਾਂ ਤੇ ਲਾਗੂ ਹੁੰਦਾ ਹੈ ਭਾਈ, ਭਾਵੇਂ ਉਹ ਕਿਸੇ ਪਸ਼ੂ ਦਾ ਸਰੀਰ ਹੈ, ਕੁੱਤੇ ਦਾ ਸਰੀਰ ਹੈ, ਕਿਸੇ ਬਿੱਲੀ ਦਾ ਸਰੀਰ ਹੈ, ਭਾਵੇਂ ਮਨੁੱਖ ਦਾ ਸਰੀਰ ਹੈ, ਇਹ ਕੁਦਰਤ ਦਾ ਨਿਯਮ ਸਭ ਤੇ ਲਾਗੂ ਹੁੰਦਾ ਹੈ। ਪਰਮਾਤਮਾ ਦਾ ਨਿਯਮ ਹੈ, ਸਭ ਤੇ ਲਾਗੂ ਹੁੰਦਾ ਹੈ।